ਭਾਜੀ, ਸਾਡੇ ਨਾ ਛੋਟੀ ਗਲੀ 'ਚ ਮੇਰਾ ਘਰ ਹੈ, ਉਹਦਾ ਛੋਟਾ ਦਰਵਾਜ਼ਾ ਹੈਗਾ। ਉੱਥੇ ਮੁੰਡੇ ਰਾਤ ਨੂੰ ਕੰਡਾ ਧਰ ਕੇ ਨਸ਼ਾ ਵੇਚਦੇ ਪਏ ਸੀ, ਨਸ਼ਾ ਤੋਲ ਤੋਲ ਕੇ ਦੇ ਰਹੇ ਸੀ। ਮੁੰਡੇ ਦਾ ਨਾਮ ਹੈਗਾ ਇੱਕ ਟਿੰਕੀ ਹੈ, ਸਵਰਨ ਦਾਸ ਹੈ ਉਹਦੇ ਪਿਓ ਦਾ ਨਾਮ, ਪੁੱਤਰ ਅਜੇ ਕੁਮਾਰ ਸਵਰਨ ਦਾਸ, ਉਹਨਾਂ ਦੇ ਮਾਮੇ ਦਾ ਮੁੰਡਾ ਵਾ ਇੱਕ ਲਵ ਕੁਮਾਰ ਉਹਦਾ ਨਾਮ। ਇਹ ਸਰ ਕਾਫੀ ਜਣੇ ਹੈਗੇ ਸੀ ਜਿਹੜੇ ਨਸ਼ਾ ਵੇਚਦੇ ਪਏ ਸੀ। ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਕਿ ਮੈਂ ਕਿਹਾ, ਮੇਰੀ ਗੱਲ ਸੁਣੋ, ਇਹ ਮੇਰਾ ਘਰ ਹੈ ਤੇ ਅਸੀਂ ਬਾਹਰ ਵੀ ਜਾਣਾ ਵਾ, ਲੰਘਣਾ ਵੀ ਹੈਗਾ ਵਾ, ਇੱਥੇ ਇਹ ਕੰਮ ਨਾ ਕਰੋ। ਆਪਣਾ ਤੁਸੀਂ ਮਹੱਲਾ ਛੱਡ ਕੇ ਤੇ ਮੇਰੇ ਮਹੱਲੇ ਆ ਕੇ ਕੰਮ ਕਰਦੇ ਪਏ ਹੋ। ਇੰਨੇ ਵਿੱਚ ਕੰਡਾ ਚੁੱਕ ਕੇ ਚਲੇ ਗਏ ਨੇ। ਉਸ ਤੋਂ ਬਾਅਦ ਇਹਨਾਂ ਨੇ ਅਗਲੇ ਦਿਨ ਵੇਖਿਆ ਸੁਣਿਆ ਕੁਛ ਨਹੀਂ, ਦਾਤਰ ਲੈ ਕੇ ਆਣ ਮੇਰੇ ਘਰ ਦੇ ਵਿੱਚ ਹਮਲਾ ਕਰ ਦਿੱਤਾ ਵਾ। ਮੈਨੂੰ ਵੀ ਜ਼ਖਮੀ ਕੀਤਾ, ਮੇਰੇ ਪਰਿਵਾਰ ਨੂੰ, ਮੇਰੇ ਡੈਡੀ ਨੂੰ ਜ਼ਖਮੀ ਕੀਤਾ, ਮੇਰੇ ਤੇਜ਼ਧਾਰ ਧਾਰ ਦਾ ਹਥਿਆਰ ਮਾਰਿਆ, ਜਿਹਦੇ ਨਾਲ ਮੇਰੇ ਹੱਥ ਤੇ ਟਾਂਕੇ ਲੱਗੇ ਆ। ਫਿਰ ਆਪ ਹੀ ਝੂਠੀਆਂ ਐਮਐਲਆਰਾਂ ਕਰਕੇ, ਕਟਾ ਕੇ, ਚੀਰੇ ਲਾ ਕੇ ਇਹ ਆਪ ਦਾਖਲ ਹੋ ਗਏ ਆ। ਰਾਤ ਵੀ ਇਹਨਾਂ ਨੇ ਇੱਥੇ, ਮੈਂ ਹਸਪੀਟਲ ਆ, ਮੈਨੂੰ ਬੰਦੇ ਪਵਾਉਣ ਦੀ ਕੋਸ਼ਿਸ਼ ਕੀਤੀ ਆ, ਮੈਂ ਮਸਾਂ ਤੋਂ ਜਾ ਕੇ ਬਾਹਰ ਆਪਣੀ ਜਾਨ ਬਚਾਈ ਆ, ਜਿਹਦੇ ਵਿੱਚ ਇਹਨਾਂ ਨੇ ਪੂਰੀ ਰਾਤ ਸਾਜ਼ਿਸ਼ ਰਚੀ ਆ ਕਿ ਇਹਨੂੰ ਰਾਤ ਹੀ ਸੱਟਾਂ ਮਾਰ ਦੀ ਹਸਪੀਟਲ ਦੇ ਵਿੱਚ, ਜਿਹਦੇ ਕਰਕੇ ਮੈਂ 112 ਨੰਬਰ ਤੇ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਆ ਕਿ ਜਨਾਬ, ਮੇਰੇ ਘਰ ਦੇ ਬਾਹਰ ਵੇਖੋ ਕਿੰਨੇ ਬੰਦੇ ਇਕੱਠੇ ਹੋਏ ਨੇ ਜਾ ਕੇ, ਮੈਂ ਤੇ ਹਸਪੀਟਲ ਦੇ ਵਿੱਚੋਂ ਇਸ ਟਾਈਮ ਲਾਂਭੇ ਹੋ ਗਿਆ ਵਾਂ ਤੇ ਮੇਰੇ ਘਰ ਦੀ ਪ੍ਰੋਟੈਕਸ਼ਨ ਜਿਹੜੀ ਹੈ ਕੀਤੀ ਜਾਏ ਜਾ ਕੇ। ਪਰ ਹਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇ ਮੇਰੀ ਛੋਟੀ ਭਣੇਵੀਂ ਆ, ਇੱਕ ਦੋ ਵਾਰੀ ਉਹ ਸਕੂਲ ਜਾ ਰਹੀ ਹੈ, ਇਹਨਾਂ ਦੇ ਤਿੰਨ ਮੁੰਡੇ ਆ ਜਿਹੜੇ ਮੋਟਰਸਾਈਕਲ ਪਿੱਛੇ ਲਾ ਕੇ ਮੇਰੀ ਭਣੇਵੀਂ ਵੱਲੋਂ ਕਈ ਵਾਰੀ ਕਹਿੰਦੇ ਨੇ, ਇਹਨੂੰ ਨਹੀਂ ਅਸੀਂ ਛੱਡਣਾ, ਇਹਨੂੰ ਕਹਿੰਦੇ ਨੇ ਚੁੱਕ ਕੇ ਲੈ ਜਾਣਾ। ਮੈਂ ਚਾਹੁੰਦਾ ਕਿ ਪੁਲਿਸ ਪ੍ਰਸ਼ਾਸਨ ਸਾਡੀ ਜਿਹੜੀ ਪ੍ਰੋਟੈਕਸ਼ਨ ਕਰੇ ਇਹਨਾਂ ਦੇ ਵਿਰੁੱਧ ਦੇ ਵਿੱਚ। ਵੇਖੋ, ਮੈਂ ਇਹਨਾਂ ਦੇ ਵਿਰੁੱਧ ਫਿਰ ਨਸ਼ੇ ਵਾਲੇ ਜੇ ਮੈਂ ਚੱਲਿਆ ਤੇ ਮੇਰਾ ਸਾਥ ਦੇਣ, ਨਾਲ ਹੋ ਕੇ ਮੇਰੀ ਮਦਦ ਕਰਨ ਤੇ ਮੇਰੇ ਪਰਿਵਾਰ ਦੀ ਰਾਖੀ ਕੀਤੀ ਜਾਏ, ਕਿਉਂਕਿ ਕੱਲ੍ਹ ਨੂੰ ਜੇ ਕੋਈ ਝਗੜਾ, ਕੋਈ ਨੁਕਸਾਨ ਇਹ ਮੇਰਾ ਕਰਦੇ ਨੇ, ਤੇ ਇਹਦੇ ਜ਼ਿੰਮੇਵਾਰ ਰਵੀ ਕੁਮਾਰ, ਅਜੇ ਕੁਮਾਰ, ਲਵ ਉਹਨਾਂ ਦੇ ਮਾਮੇ ਦਾ ਮੁੰਡਾ, ਇਹਨਾਂ ਦਾ ਪਿਓ ਸਵਰਨ ਦਾਸ ਹੋਏਗਾ। ਹਾਂਜੀ, ਇੱਕ ਗੱਲ ਹੋਰ ਆ, ਫਿਰ ਇਹ ਕੀ ਕਰਦੇ ਨੇ, ਆਪਣੀ ਸਫਾਈ ਦੇਣ ਵਾਸਤੇ ਆਪਣੇ ਹੀ ਪਰਿਵਾਰ ਦੇ 20-25 ਜੀ ਲੈ ਜਾਂਦੇ ਨੇ ਥਾਣੇ ਵਿੱਚ ਤੇ ਜਾ ਕੇ ਕਹਿੰਦੇ ਨੇ ਅਸੀਂ ਬੜੇ ਚੰਗੇ ਆ। ਇਹ ਬਿਲਕੁਲ ਸਭ ਝੂਠ ਜੇ, ਇਹ ਨਸ਼ੇ ਦਾ ਵਪਾਰ ਕਰਦੇ ਪਏ ਜੇ। ਪੁਲਿਸ ਕਹਿੰਦੀ ਹੈ ਸਾਡੀ ਮਦਦ ਕਰੋ, ਜੇ ਪੁਲਿਸ ਦੀ ਮਦਦ ਕੀਤੀ ਹੈ ਨਸ਼ੇ ਵਾਲੇ ਇਹਨਾਂ ਨੂੰ, ਕਈ ਵੀਡੀਓ ਮੈਂ ਪੁਲਿਸ ਨੂੰ ਪਾਈਆਂ ਨਸ਼ਾ ਵੇਚਣ ਦੀਆਂ ਇਹਨਾਂ ਦੀਆਂ, ਪਰ ਅੱਜ ਤੱਕ ਕੋਈ ਹਜੇ ਤੱਕ ਇਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਦੇ ਮੇਰੇ ਕੋਲ ਪ੍ਰੂਫ ਨੇ, ਮੇਰੇ ਘਰ ਦੀ ਸੀਸੀਟੀਵੀ ਚੈੱਕ ਕਰੋ, ਇਹਨਾਂ ਨੇ ਕਿੱਦਾਂ ਆ ਕੇ ਮੇਰੇ ਤੇ ਮੇਰੇ ਪਰਿਵਾਰ ਤੇ ਹਮਲਾ ਕੀਤਾ।
ਗੱਲ ਭਾਈ ਇਹ ਹੋਈ, ਮੈਂ ਨਾ ਕੰਮ ਤੋਂ ਨਾ ਉਹ ਵੱਡੇ ਭਰਾ ਨੂੰ ਨਾ ਮੇਰੇ ਨੂੰ ਪੈ ਗਏ ਤੇ ਮੈਂ ਵਿੱਚ ਯਾਨੀ ਕਿ ਛਡਾਵਾ ਹੀ ਪਿਆ। ਮੈਂ ਆਪਣੇ ਸਾਡੇ ਮੋੜ ਤੇ ਹੀ ਆ ਕੇ ਨਾ ਤੇ ਮੈਂ ਉਹਨਾਂ ਨੂੰ, ਉਹ ਚਾਰ ਪੰਜ ਜਣੇ ਸੀ, ਉਹਨਾਂ ਦੇ ਨਾਲ ਹੋਰ ਵੀ ਅਣਪਛਾਤੇ ਸੀ, ਉਹ ਦੋ ਭਰਾ ਸੀ ਆਪੀ, ਉਹਨਾਂ ਦਾ ਪਿਓ ਸੀ। ਤੇ ਉਹਨਾਂ ਨੇ ਨਾ ਆਂਦਿਆਂ ਵੇਖਿਆ ਸੁਣਿਆ ਕੱਖ ਨਹੀਂ, ਮੇਰੇ ਤੇ ਦਾਤਰਾਂ ਕਿਰਪਾਨਾਂ ਨਾਲ ਹਮਲਾ ਕਰਤਾ, ਮੇਰੇ ਹੱਥ ਤੇ ਬਾਹਾਂ ਤੇ, ਯਾਨੀ ਕਿ ਜਿੱਥੇ ਜਿੱਥੇ ਵੱਜੇ ਉਹਨਾਂ ਨੇ ਮੇਰੇ ਤੇ ਪੂਰੀ ਤਸੱਲੀ ਬਖਸ਼ ਯਾਨੀ ਕਿ ਹਮਲਾ ਕਰਤਾ ਉਹਨਾਂ ਨੇ। ਹਾਂਜੀ।
ਸਾਡੇ ਭਾਈ ਦੋ
ਤੇ ਜਿਹੜਾ ਉਹਨਾਂ ਦਾ ਕਹਿਣਾ ਕਿ ਨਸ਼ਾ ਵੇਚਦੇ ਸੀ ਤੇ ਨਸ਼ਾ ਵੇਚਣ ਨੂੰ ਰੋਕਦੇ ਤਾਂ ਤੇ ਇਹਨਾਂ ਨੇ ਤਾਂ ਕਰਕੇ ਹਮਲਾ ਕੀਤਾ।
ਹਾਂਜੀ। ਉਹ ਭਾਈ ਤੁਸੀਂ ਸਾਰੇ ਹਰ ਕਿਸੇ ਨੂੰ ਕਿਸੇ ਕੋਈ ਇਨਕੁਆਇਰੀ ਕਰਵਾ ਸਕਦੇ ਹੋ, ਕਿਸੇ ਨੂੰ ਵੀ ਲਾਗੇ ਜਾ ਕੇ ਪੁੱਛ ਸਕਦੇ ਹੋ।
ਤੇ ਪਹਿਲਾਂ ਤਾਂ ਮੇਰੇ ਭਰਾ ਤੇ ਹਮਲਾ ਕੀਤਾ ਸੀ ਉਹਨੇ ਵੀ ਸਾਨੂੰ ਰੋਜ਼ਾਨਾ ਜਾਂਦੇ ਨਾ ਛੇੜਨਾ ਕਰਨਾ, ਤੰਗ ਕਰਨਾ। ਮੈਂ ਨਾ ਇੱਕ ਦਿਨ ਰੇਹੜੀ ਲੈ ਕੇ ਚੱਲਾਂ ਤੇ ਰੇਹੜੀ ਇੱਕ ਦਿਨ ਉਹਦੇ ਸਕੂਟਰੀ ਲਾਗੂ ਕੱਢੀ, ਬਸ ਉਸੇ ਦਿਨ ਦੀ ਉਹਨੇ ਰਮਸ਼ ਰੱਖੀ ਸੀ ਤੇ ਮੈਨੂੰ ਨਾ ਰੋਜ਼ਾਨਾ ਗਾਲਾਂ ਕੱਢਣੇ। ਮੈਂ ਰੇਹੜੀ ਲੈ ਕੇ ਚੱਲਾਂ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਬਕਾਇਦਾ ਦੇ ਸਕਦੇ ਹੋ ਵੀ ਮੇਰੇ ਤੇ ਕਿਰਪਾਨ ਤੇ ਉਦੋਂ ਹਮਲਾ ਕੀਤਾ ਉਹਨੇ। ਫਿਰ ਲਾਗੇ ਖਲੋਤੇ ਮੁੰਡਿਆਂ ਨੇ ਮੈਨੂੰ ਬਚਾ ਲਿਆ, ਮੈਂ ਰੇਹੜੀ ਬੈਕ ਲੈ ਕੇ ਚਲੇ ਗਿਆ। ਤੇ 10-15 ਮਿੰਟ ਦੀ ਵੀਡੀਓ ਭਾਵੇਂ ਖੁਦ ਦੇਖ ਲਓ, ਇਹ ਸਾਨੂੰ ਲਗਾਤਾਰ ਗਾਲਾਂ ਕੱਢੀ ਜਾਂਦਾ ਸੀ, ਕੱਢੀ ਜਾਂਦਾ ਸੀ, ਕੱਢੀ ਜਾਂਦਾ ਸੀ। ਉਹਦੇ ਵਿੱਚ ਇੱਕ ਸਾਡਾ ਤਾਏ ਦਾ ਮੁੰਡਾ ਸੀ, ਮੋਟਰਸਾਈਕਲ ਤੇ ਆਇਆ, ਉਹਨੇ ਸਾਨੂੰ ਅੱਗੇ ਰੋਕਿਆ, ਪਰ ਇਹਨੇ ਉਹਦੀ ਵੀ ਨਹੀਂ ਮੰਨੀ, ਹਾਰ ਕੇ ਉਹ ਵੀ ਚਲੇ ਗਿਆ ਫਿਰ। ਤੇ ਇਹਨੇ ਸਾਡੇ ਘਰ ਤੱਕ ਰੋਜ਼ਾਨਾ ਹੀ ਇਹਨੇ ਸੁਨਾਹ ਭੇਜਣੇ, ਕਦੇ ਥੁੱਕਣਾ। ਇਹ ਮੁੰਡੇ ਤੋਂ ਸਾਨੂੰ ਖਤਰਾ ਹੈ, ਇਹਦੇ ਕੋਲ ਦਨਾਲੀ ਵੀ ਹੈਗੀ ਏ, ਇਹਦੀ ਦਨਾਲੀ ਵੀ ਰਸਮ ਕੀਤੀ ਜਾਏ ਤੇ ਮੈਨੂੰ ਰੋਜ਼ਾਨਾ ਧਮਕੀ ਦਿੰਦਾ, ਹੁਣ ਮੈਂ ਸੁਲ੍ਹਾ ਕਰਕੇ ਫੇਰ ਤੇਰਾ ਕਤਲ ਕਰ ਦੇਣਾ ਮੈਂ।
ਉਹਨਾਂ ਦਾ ਕਹਿਣਾ ਹੈ ਕਿ ਇਹ ਨਸ਼ਾ ਵੇਚਦੇ ਸੀ ਸਾਡੇ ਗਲੀ ਦੇ ਵਿੱਚ ਆ ਕੇ ਤੇ ਮੈਂ ਉਹਨਾਂ ਨੂੰ ਨਸ਼ਾ ਵੇਚਣ ਤੋਂ ਰੋਕਦਾ ਸੀ, ਜਿਸ ਕਰਕੇ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ।
ਨਹੀਂ ਸਰ, ਝੂਠ ਹੈ। ਤੇ ਪਹਿਲਾਂ ਮੇਰੇ ਇੱਕ ਬੇਨਤੀ ਹੈ ਪੱਤਰਕਾਰਾਂ ਨੂੰ ਵੀ ਜਿਹੜੇ ਬਿਨਾਂ ਸੋਚਿਓ, ਮੈਂ ਪੱਤਰਕਾਰਾਂ ਨੂੰ ਨਹੀਂ ਗਲਤੀ ਕਰ ਸਕਦਾ, ਚਲੋ ਤੁਹਾਡੀ ਡਿਊਟੀ ਹੈ। ਉਹ ਪੱਤਰਕਾਰਾਂ ਨੂੰ ਪਹਿਲਾਂ ਦੋਨਾਂ ਧਿਰਾਂ ਬਾਰੇ ਸੋਚ ਸਮਝ ਕੇ ਆਪਣੇ ਫੇਰ ਵਿਚਾਰ ਦੇਣੇ ਚਾਹੀਦੇ ਨੇ, ਕਿਉਂਕਿ ਇੱਕ ਧਿਰ ਨੂੰ ਤੁਸੀਂ ਪੁੱਛ ਲਿਆ, ਦੂਸਰੀ ਧਿਰ ਨੂੰ। ਹਾਂ, ਜੇ ਕੈਂਪ ਸਾਰੇ ਦੇ ਵਿੱਚ ਕੋਈ ਕਹਿ ਦੇ ਵੀ ਸਾਡੇ ਵੱਲੋਂ ਨਸ਼ਾ ਵੇਚਦਾ ਤੇ ਅਸੀਂ ਜਿਹੜੀ ਜੁਰਮਾਨਾ ਸਾਨੂੰ ਸਰਕਾਰ ਲਾਏਗੀ, ਅਸੀਂ ਇਹ ਕੇਸ ਵੀ ਭੁੱਲ ਜਾਂਗੇ। ਸਾਡਾ ਭਾਵੇਂ ਕੁਛ ਵੀ ਕਰ ਦਿਓ, ਨੁਕਸਾਨ, ਕਤਲ ਕਰ ਦਿਓ, ਮੈਂ ਹਰ ਚੀਜ਼ ਦਾ ਜ਼ਿੰਮੇਵਾਰ ਹਾਂ। ਜੇ ਕੋਈ ਬੱਚਾ ਤੱਕ ਸਾਡੇ ਵੱਲੋਂ ਕਹਿ ਦੇ, ਅਸੀਂ ਰੇਹੜੀ ਦਾ ਕੰਮ ਕਰਨੇ ਆ, ਫਰੂਟ ਦਾ ਕੰਮ ਕਰਨੇ ਆ, ਉਹ ਸਲੂਨ ਦੇ ਉੱਤੇ ਜਾਂਦਾ, ਉਹਨੂੰ ਸਲੂਨ ਤੇ ਵੀ ਧਮਕੀਆਂ ਦਿੰਦਾ ਹੈ। ਸਾਨੂੰ ਇਹਦੇ ਤੋਂ ਖਤਰਾ ਹੈ। ਮੈਂ ਇਨਸਾਫ ਚਾਹੁੰਦਾ ਤੇ ਮੈਨੂੰ ਦਨਾਲੀ ਦੀਆਂ ਧਮਕੀਆਂ ਦਿੰਦਾ। ਉਧਰ ਸੀਸੀਟੀਵੀ ਦੇ ਵਿੱਚ ਵੀ ਦਨਾਲੀ ਵੱਲੋਂ ਕਹਿੰਦਾ ਸੀ ਦਨਾਲੀ ਲਓ, ਦਨਾਲੀ ਲਓ। ਇਹ ਨਹੀਂ ਮੈਨੂੰ ਪਤਾ ਵੀ ਹੁਣ ਚੋਣ ਚੱਲਦੇ ਪਏ ਕਿ ਜਾਂ ਇਹਦੇ ਕੋਲ, ਉਸ ਟਾਈਮ ਇਹਦੇ ਕੋਲ ਹੁੰਦੀ ਤੇ ਇਹਨੇ ਸਾਡਾ ਕਤਲ ਕਰ ਦੇਣਾ।
ਇਹ ਨਸ਼ਾ ਵੇਚਦੇ ਆ, ਸਾਡੇ ਬੇਟੇ ਨੇ ਡੱਕਿਆ ਹੈ, ਇਹਨਾਂ ਨੇ ਸਵੇਰੇ ਆਣ ਕੇ ਸਾਡੇ ਤੇ ਹਮਲਾ ਕਰ ਦਿੱਤਾ ਹੈ। ਅਸੀਂ ਤੇ ਚੁੱਪ ਕਰਕੇ ਆਪਣੇ ਘਰ ਬੈਠੇ ਤੇ ਸਾਨੂੰ ਕਿਸੇ ਗੱਲਬਾਤ ਦਾ ਨਹੀਂ ਪਤਾ ਹੈਗਾ। ਇਹਨਾਂ ਨੇ ਸਾਡੇ ਬੱਚੇ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੇ ਘਰ ਵਾਲਾ ਮੇਰਾ, ਮੇਰੀ ਬੇਟੀ, ਮੇਰੀ ਨੂੰਹ, ਇਹ ਲੜਕਾ ਸੀ ਸਾਡਾ, ਅਸੀਂ ਛਡਾਉਂਦੇ ਰਹੇ, ਇਹਨਾਂ ਨੇ ਸਾਡੇ ਵੀ ਇੱਟ ਵੱਟੇ ਬੜੇ ਮਾਰੇ ਆ। ਹਥਿਆਰ ਹਾਂਜੀ ਭਾਜੀ, ਇੱਕ ਰਾਡ ਅਸੀਂ ਖੋਹਿਆ ਦਾ, ਉਹ ਸਾਡੇ ਘਰ ਪਿਆ ਦਾ ਜੀ। ਮੈਂ ਇਹੋ ਹੀ ਚਾਹੁੰਦੀ ਹਾਂ ਕਿ ਇਹਦਾ ਇਨਸਾਫ ਹੋਏ। ਇੱਕ ਜੇ ਅਸੀਂ ਨਸ਼ੇ ਵੱਲੋਂ ਦੱਸਣੇ ਆ ਤੇ ਇਹ ਜਿਹੜਾ ਸਾਰੇ ਸਾਰੇ ਪਰਿਵਾਰ ਲੈ ਕੇ ਸਾਨੂੰ ਪੈ ਜਾਂਦੇ ਤੇ ਫਿਰ ਸਾਡੀ ਪੁਲਿਸ ਕਾਹਦੀ ਮਦਦ ਕਰਨ ਡਈ ਏ? ਰਾਤੀ ਰਾਤ ਇਹਨਾਂ ਨੇ 9:30 ਵਜੇ ਸਾਡੇ ਵਿਹੜੇ ਦੇ ਵਿੱਚ ਬੂਹੇ ਦੇ ਅੱਗੇ ਤੇ ਬੜਾ ਰੌਲਾ ਪਾਇਆ ਹੈ, ਸਾਨੂੰ ਬੰਦੇ ਪੈ ਗਏ, ਸਾਨੂੰ ਬੰਦੇ ਪੈ ਗਏ। ਇਹ ਇੱਕ ਇੱਕ ਮੋਟਰਸਾਈਕਲ ਦੇ ਉੱਤੇ ਪੰਜ ਪੰਜ ਜਣੇ ਬੈਠੇ ਦੇ ਸੀ।
ਬਿਲਕੁਲ ਜੀ, ਇੱਕ ਅਜੇ ਸਨ of Swarandas ਵਾਸੀ ਦੇ ਗਾਂਧੀ ਕੈਂਪ, ਤੇ ਚੂਨੀ ਲਾਲ ਤੇ ਉਹਦੇ ਦੋ ਪਰਿਵਾਰਕ ਮੈਂਬਰ ਹੋਏ ਆ, ਸਿਵਲ ਹਸਪੀਟਲ ਤੇ ਵੀ ਦਾਖਲ ਹੋਏ ਆ। ਇਸ ਸੰਬੰਧੀ ਜਿਹੜਾ ਵਾ ਸੀਸੀਟੀਵੀ ਕੈਮਰੇ ਤੇ ਦੇਖ ਰਹੇ ਆ। ਇਹਨਾਂ ਦੀਆਂ ਐਮਐਲਆਰ ਸਾਡੇ ਕੋਲ ਪਹੁੰਚ ਗਈਆਂ। ਇਹਨਾਂ ਦੇ ਬਿਆਨ ਲਿਖ ਕੇ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਤੇ ਬਣਦੀ ਆ ਕਰਕੇ ਤੇ ਇਹਨਾਂ ਨੂੰ ਤੇ ਮੁਕੱਦਮਾ ਦਰਜ ਕੀਤਾ ਜਾਊਗਾ। ਇੱਕ ਪਾਰਟੀ ਕਹਿ ਰਹੀ ਆ ਵੀ ਨਸ਼ਾ ਵੇਚਣ ਤੋਂ ਝਗੜਾ ਹੋਇਆ, ਜਦ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹਨਾਂ ਦੀ ਪਹਿਲਾਂ ਵੀ ਰੰਜਿਸ਼ਬਾਜੀ, ਪਹਿਲਾਂ ਵੀ ਝਗੜਾ ਹੋਇਆ ਹੈਗਾ। ਦੂਸਰੀ ਪਾਰਟੀ ਤੇ ਨਸ਼ਾ ਵਗੈਰਾ ਨਹੀਂ ਵੇਚਦੀ ਕੋਈ ਵੀ, ਉਹ ਸਿਰਫ ਇੱਕ ਦੂਜੇ ਤੇ ਦੋਸ਼ ਲਾ ਰਹੇ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।